ਜੀ ਸਰਪੰਚ ਮੇਰੇ ਨਾਲ ਬਲੈਕਮੇਲ ਕਰਦਾ ਸੀਗਾ। ਮੈਨੂੰ ਕਹਿੰਦਾ ਮੇਰੇ ਨਾਲ ਪਿਆਰ ਨਾਲ ਗੱਲ ਕਰਿਆ ਕਰ, ਕਹਿੰਦਾ ਪਿਸਤੌਲ ਵੀ ਦਿਖਾਉਂਦਾ ਰਿਹਾ ਮੈਨੂੰ, ਬਹੁਤ ਵਾਰੀ ਦਿਖਾਇਆ।
ਹੂੰ ਹੂੰ ਅੱਛਾ।
ਇੱਕ ਵਾਰ ਬਾਂਹ ਵੀ ਫੜ ਲਈ ਸੀ ਉਹਨੇ ਮੇਰੀ ਜੀ।
ਹੂੰ
ਉਹਨਾਂ ਨੇ ਮੇਰੇ ਤੋਂ ਕਹਿ ਕੇ ਕਹਾਤਾ, ਕਹਿੰਦੀ ਵੀ ਤੂੰ ਉਹਨੂੰ ਸੱਦ ਲਾ। ਮੈਂ ਕਹਿਤਾ, ਮੈਂ ਕਿਹਾ ਚਾਚਾ ਜੀ ਆ ਜਾਓ ਘਰੇ, ਕੋਈ ਨਹੀਂ ਹੈਗਾ।
ਮਲੇਰਕੋਟਲਾ ਦੇ ਪਿੰਡ ਅਬਦੁੱਲਾਪੁਰ ਚੋਹਾਣੇ ਦੀ ਇੱਕ ਅਠਾਈ ਸਾਲਾ ਲੜਕੀ ਨੇ ਪਿੰਡ ਦੇ ਸਰਪੰਚ ਤੇ ਉਸ ਨੂੰ ਬਲੈਕਮੇਲ ਕਰਨ ਤੇ ਫੋਨ ਰਾਹੀਂ ਅਸ਼ਲੀਲ ਸੁਨੇਹੇ ਅਤੇ ਅਸ਼ਲੀਲ ਫੋਟੋਆਂ ਭੇਜਣ ਦਾ ਦੋਸ਼ ਲਗਾਇਆ ਹੈ। ਔਰਤ ਨੇ ਇਸ ਸੰਬੰਧੀ ਦੱਸਿਆ ਕਿ ਪਿੰਡ ਦਾ ਸਰਪੰਚ ਉਸ ਨੂੰ ਆਪਣੇ ਨਾਲ ਗਲਤ ਸਬੰਧ ਬਣਾਉਣ ਲਈ ਬੁਲਾ ਰਿਹਾ ਹੈ। ਸੌ ਤੋਂ ਵੱਧ ਲੋਕਾਂ ਨੂੰ ਨਾਲ ਲੈ ਕੇ ਜ਼ਿਲ੍ਹਾ ਪੁਲਿਸ ਮੁਖੀ ਦੇ ਦਫ਼ਤਰ ਪਹੁੰਚੀ ਔਰਤ ਨੇ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨਾਲ ਇਹ ਜਾਣਕਾਰੀ ਸਾਂਝੀ ਕੀਤੀ।
ਦੀ
ਜੀ ਸਰਪੰਚ ਮੇਰੇ ਨਾਲ ਬਲੈਕਮੇਲ ਕਰਦਾ ਸੀਗਾ,
ਕਿਹੜਾ ਸਰਪੰਚ ਹੈਗਾ?
ਮੌਜੂਦਾ ਸਰਪੰਚ ਜੀ ਬਹਾਦਰ ਸਿੰਘ ਜੀ।
ਨਾਂ ਕੀ ਹੈ ਉਹਦਾ? ਚੌਹਾਣੇ ਪਿੰਡ ਦਾ ਹੀ ਆ ਉਹ?
ਹਾਂਜੀ, ਮੌਜੂਦਾ ਜੀ, ਚੌਹਾਣੇ ਪਿੰਡ ਦਾ ਹੀ ਹੈ ਜੀ।
ਬਲੈਕਮੇਲ ਕੀ ਕਰ ਰਿਹਾ ਬਲੈਕਮੇਲ ਉਹ?
ਮੇਰਾ ਭਾਈ ਮਤਲਬ ਬਿਮਾਰ ਹੈ ਜੀ, ਇਹਨੂੰ ਮਤਲਬ ਪੈਲੇਜ ਹੋਇਆ, ਇਹਦੇ ਦੇ ਖਿਲਾਫ ਕਰ ਰਿਹਾ ਸੀ ਵੀ ਜੇ ਤੂੰ ਮਤਲਬ ਮੇਰੇ ਨਾਲ ਗੱਲ ਕਰੇਂਗੀ ਮੈਂ ਤਾਂ ਤੇਰੀ ਭਰਜਾਈ ਨੂੰ ਲੈ ਕੇ ਆਊਂ। ਇਹ ਬਿਮਾਰ ਸੀ ਜ਼ਿਆਦਾ, ਇਹਦੇ ਮੂੰਹ ਚੋਂ ਖੂਨ ਆਉਣ ਲੱਗ ਗਿਆ ਸੀ, ਇਹ ਜ਼ਿਆਦਾ ਬਿਮਾਰ ਹੋ ਗਿਆ, ਜਵਾਬ ਦਿੱਤਾ ਹੋਇਆ ਜੀ ਡਾਕਟਰਾਂ ਦਾ।
ਹੂੰ ਠੀਕ ਆ।
ਇਸ ਕਰਕੇ ਉਹ ਜ਼ਿਆਦਾ ਫਾਇਦਾ ਉਠਾ ਰਿਹਾ ਸੀ। ਮੈਨੂੰ ਕਹਿੰਦਾ ਮੇਰੇ ਨਾਲ ਪਿਆਰ ਨਾਲ ਗੱਲ ਕਰਿਆ ਕਰ, ਕਹਿੰਦਾ ਪਿਸਤੌਲ ਵੀ ਦਿਖਾਉਂਦਾ ਰਿਹਾ ਮੈਨੂੰ, ਬਹੁਤ ਵਾਰੀ ਦਿਖਾਇਆ।
ਹੂੰ ਹੂੰ ਅੱਛਾ।
ਇੱਕ ਵਾਰ ਬਾਂਹ ਵੀ ਫੜ ਲਈ ਸੀ ਉਹਨੇ ਮੇਰੀ ਜੀ, ਮੈਨੇ ਭਗਾ ਕੇ ਮਾਰਿਆ।
ਹੂੰ
ਮੈਨੇ ਦੱਸਿਆ ਨਹੀਂ ਕਿਸੇ ਨੂੰ, ਡਰਦੀ ਨੇ, ਮੈਨੂੰ ਡਰਾਉਂਦਾ ਸੀਗਾ। ਮੈਂ ਮੈਨੂੰ ਕਹਿੰਦਾ ਨਹੀਂ ਮੈਂ ਮਾਰ ਦੂੰ ਇਹਨਾਂ ਨੂੰ ਵੀ। ਮੇਰਾ ਦੂ ਇੱਕ ਭਾਈ ਦਾ ਮੈਂ ਕਿਹਾ ਮੰਜੇ ਤੇ ਪਿਆ ਹੀ ਆ, ਦੂਜੇ ਨੂੰ ਵੀ ਕੁਛ ਕਰਤਾ ਮੈਂ ਕੀ ਕਰੂੰਗੀ।
ਜਿਹੜੀ ਤੁਸੀਂ ਕਿਹਾ ਬਾਂਹ ਫੜੀ ਆ, ਉਹ ਘਰੇ ਆ ਕੇ ਫੜੀ ਸੀ ਬਾਂਹ?
ਹਾਂਜੀ,
ਫਿਰ ਤੁਸੀਂ ਕਿਸੇ ਨਾਲ ਗੱਲ ਸਾਂਝੀ ਕੀਤੀ ਇਹ?
ਮੈਂ ਇਹ ਨਹੀਂ ਗੇ ਇਹਨਾਂ ਨੂੰ ਦੱਸਿਆਗਾ, ਤੇ ਮੈਂ ਇਹ ਮੇਰੀ ਆਂਟੀ ਨੇ, ਸਾਡੇ ਗੁਆਂਢੀ ਨੇ, ਇੱਕ ਮੇਰੀ ਭੈਣ ਆ ਜੀ, ਉਹਨਾਂ ਨੂੰ ਪਤਾ ਗਾ, ਮੇਰੇ ਮਾਮੇ ਦੀ ਕੁੜੀ ਨੂੰ, ਇਹਨਾਂ ਨੂੰ ਪਤਾ ਗਾ ਸਾਰੀ ਗੱਲ ਦਾ।
ਹੂੰ ਅੱਛਾ।
ਇਹਨਾਂ ਨੂੰ ਫਿਰ ਮੈਂ ਦੱਸਿਆ। ਇਹ ਵੀ ਇੱਕ ਦਿਨ ਮੈਂ ਰੋ ਰਹੀ ਸੀ, ਇਹ ਮੈਨੂੰ ਕਹਿੰਦੀ ਕੀ ਹੋ ਗਿਆ? ਮੈਂ ਕਿਹਾ ਵੀ ਆਹ ਗੱਲ ਹੋ ਗਈ। ਇਹਨੇ ਕਹਿੰਦੀ ਕੋਈ ਨਾ ਤੂੰ ਪਿਆਰ ਨਾਲ ਗੱਲ ਕਰੀਂ, ਕਹਿੰਦੀ ਕੇਰਾਂ ਉਹਨੂੰ ਘਰੇ ਸੱਦ, ਕਹਿੰਦੀ ਉਸ ਤੋਂ ਬਾਅਦ ਕਹਿੰਦੀ ਆਪਾਂ ਉਹਨੂੰ ਕੁੱਟਾਂਗੇ।
ਠੀਕ ਆ।
ਇਹਨਾਂ ਨੇ ਮੇਰੇ ਤੋਂ ਕਹਿ ਕੇ ਕਹਾਤਾ, ਕਹਿੰਦੀ ਵੀ ਤੂੰ ਉਹਨੂੰ ਸੱਦ ਲਾ। ਮੈਂ ਕਹਿਤਾ, ਮੈਂ ਕਿਹਾ ਚਾਚਾ ਜੀ ਆ ਜਾਓ ਘਰੇ, ਕੋਈ ਨਹੀਂ ਹੈਗਾ। ਤੇ ਫਿਰ ਇਹ
ਅ, ਤੁਹਾਡੀ
ਕਿੰਨੇ ਸਮੇਂ ਤੋਂ ਚੱਲ ਰਿਹਾ ਜਿਹੜਾ ਤੁਹਾਨੂੰ ਬਲੈਕਮੇਲ ਕਰ ਰਿਹਾ ਹੈ?
ਹੋ ਗਏ ਜੀ ਚਾਰ ਪੰਜ ਮਹੀਨੇ ਹੋ ਗਏ, ਵਿੱਚ ਦੀ ਹਟ ਗਿਆ ਸੀ। ਮੈਂ ਘਰੇ ਬੁਲਾ ਕੇ ਵੀ ਉਹਨੂੰ ਕਿਹਾ, ਮੰਦਰ ਦੇ ਵਿੱਚ ਸਾਡੇ ਮੰਦਰ ਬਣਿਆ ਜੀ, ਮੈਂ ਬੁਲਾ ਕੇ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਜਿਹੜੀਆਂ ਹਰਕਤਾਂ ਤੂੰ ਕਰ ਰਿਹਾ ਵੀ ਹਟ ਜਾ, ਵਧੀਆ ਗੱਲਾਂ ਨਹੀਂ ਤੇਰੇ ਵਾਸਤੇ, ਵੀ ਤੂੰ ਮੌਜੂਦਾ ਸਰਪੰਚ ਆ, ਵੀ ਮੈਂ ਤੇਰੇ ਸ਼ਰਮ ਇਸ ਕਰਕੇ ਕਰਦੀ ਆ ਵੀ ਤੂੰ ਮੌਜੂਦਾ ਸਰਪੰਚ ਆ। ਪਰ ਉਹਨੇ ਕੋਈ ਪੇਸ ਨਹੀਂ ਜਾਣ ਦਿੱਤੀ ਮੇਰੀ, ਮੈਨੂੰ ਡਰਾਉਂਦਾ ਹੀ ਰਿਹਾ। ਤੇ ਮੇਰੀ ਉਮਰ ਜੀ ਅਠਾਈ ਉਨੱਤੀ ਦੀ ਹੈਗੀ ਹੈ ਜੀ।
ਤੁਹਾਡੀ ਉਮਰ ਕਿੰਨੀ ਹੈਗੀ ਆ? ਜਿਹੜੀ ਸਰਪੰਚ ਦੀ ਉਮਰ ਆ ਉਹ ਕਿੰਨੀ ਆ?
ਉਹਦਾ ਨਹੀਂ ਜੀ ਪਤਾ ਮੈਨੂੰ।
ਉਹ ਸਰਪੰਚ ਦੇ ਪਰਿਵਾਰਕ ਵੀ ਹੋਣਗੇ, ਬੱਚੇ ਹੋਣਗੇ ਉਹਦੇ?
ਹਾਂਜੀ, ਮੈਨੂੰ ਨਹੀਂ ਇੰਨਾ ਪਤਾ ਜੀ ਉਹਦੇ ਬਾਰੇ।
ਅੱਛਾ ਅੱਛਾ ਅੱਛਾ।
ਪੋਤੀਆਂ ਨੇ ਜੀ।
ਹੁਣ ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ ਤੁਸੀਂ?
ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ, ਇਨਸਾਫ ਚਾਹੁੰਦੀ ਹਾਂ ਮੈਂ।
ਕਿਸੇ ਦੀ ਧੀ ਨਾਲ ਹੋਰ ਨਹੀਂ ਕਰੂਗਾ, ਇਸ ਕਰਕੇ ਮੈਨੇ ਇਹ ਕਦਮ ਚੱਕਿਆ ਜੀ।
ਐਸਐਸਪੀ ਮਲੇਰਕੋਟਲਾ ਨੂੰ ਮਿਲ ਕੇ ਆਏ ਹਾਂ, ਔਰ ਜਿਹਦੇ ਵਿੱਚ ਪਿੰਡ ਦੀ ਧੀ ਜਿਹੜੀ ਕਿ ਮੇਰੇ ਨਾਲ ਖੜੀ ਹੈ, ਇਹਦੇ ਨਾਲ ਪਿੰਡ ਦੇ ਸਰਪੰਚ ਵੱਲੋਂ ਮਾੜੀ ਨੀਅਤ ਨਾਲ ਸੋਚੀ ਸਮਝੀ ਸਾਜ਼ਿਸ਼ ਅਧੀਨ ਇਹਨਾਂ ਨੂੰ ਇਹ ਗੱਲ ਕਹੀ ਹੈ, ਜਿਹੜੀਆਂ ਫੋਟੋਆਂ ਤੋਂ ਜ਼ਾਹਰ ਹੋ ਰਿਹਾ। ਜੋ ਲੜਕੀ ਨੇ ਦੱਸਿਆ ਕਿ ਇਹ ਕਹਿੰਦਾ ਸੀ ਕਿ ਮੇਰੇ ਨਾਲ ਤੂੰ ਆਪਣੇ ਸਰੀਰਕ ਸੰਬੰਧ ਬਣਾ। ਇਹ ਲੜਕੀ ਨੇ ਪੂਰਨ ਰੂਪ ਦੇ ਵਿੱਚ ਉਹਨੂੰ ਨਕਾਰਿਆ ਤੇ ਉਹਨੂੰ ਕਿਹਾ ਕਿ ਮੈਂ ਤਾਂ ਮਾਤਾ ਰਾਣੀ ਦੀ ਭਗਤ ਨਹੀਂ ਹੈ, ਮੈਂ ਵਿਆਹ ਵੀ ਨਹੀਂ ਕਰਾਇਆ, ਨਾ ਮੈਂ ਵਿਆਹ ਕਰਾਉਣਾ, ਵੀ ਤੂੰ ਮੇਰੇ ਨਾਲ ਐਸੀ ਹਰਕਤਾਂ ਨਾ ਕਰ ਜਿਹੜੀ ਕਿ ਧੀਆਂ ਭੈਣਾਂ ਦੀ ਇੱਜ਼ਤ ਨਾਲ ਖਿਲਵਾੜ ਹੁੰਦਾ ਹੋਵੇ। ਪਰ ਪਰ ਉਹ ਸਰਪੰਚ ਬਹੁਤ ਵਾਰੀ ਰੋਕਣ ਤੇ ਰੁਕਿਆ ਨਹੀਂ। ਐਸੀ ਉਹਨੇ ਭਾਸ਼ਾ ਬੋਲੀ ਹੈ ਜਿਹੜੀ ਕਿ ਉਹ ਪੈਨ ਡਰਾਈਵ ਦੇ ਵਿੱਚ ਹੈ। ਅਸੀਂ ਜੇ ਕੋਈ ਬੰਦਾ ਭਾਸ਼ਾ ਸੁਣ ਲਵੇ ਤਾਂ ਸ਼ਰਮ ਨਾਲ ਸਿਰ ਝੁਕ ਜਾਂਦਾ। ਜਿਹੜਾ ਤੁਹਾਡਾ ਮਹਿਲਾ ਕਮਿਸ਼ਨ ਹੈ, ਉਹ ਵੀ ਸਰਪੰਚ ਦੇ ਨਾਲ ਮਿਲੀ ਭੁਗਤ ਕਰਕੇ ਗਲਤ ਰਿਪੋਰਟਾਂ ਭੇਜ ਰਿਹਾ। ਮੈਂ ਜਲਦੀ ਹੀ ਦਿੱਲੀ ਇਹ ਸਾਰਾ ਚਿੱਠਾ ਲੈ ਕੇ ਐਸਸੀ ਕਮਿਸ਼ਨ ਦੇ ਕੋਲ ਜਾਵਾਂਗਾ। ਉੱਥੇ ਡੀਜੀਪੀ ਸਾਹਿਬ, ਐਸਐਸਪੀ ਸਾਹਿਬ, ਜੋ ਵੀ ਅਦਾਰੇ ਹੈ ਉਹਨਾਂ ਦੇ ਕੋਲੋਂ ਇਹਦੀ ਕਾਰਵਾਈ ਕਰਾ ਕੇ ਜਿਹੜੀ ਐਫ ਆਰ ਲੌਜ ਵੀ ਦਰਜ ਕਰਾਵਾਂਗੇ ਤੇ ਸਰਪੰਚ ਦੇ ਸਰਪੰਚ ਦੇ ਜਿਹੜੇ ਨਾਲ ਦੇ ਇਹ ਕੰਮ ਕਰਾ ਰਹੇ ਉਹਨੂੰ ਅਸੀਂ ਪਰਚਾ ਦਰਜ ਕਰਾ ਕੇ ਅਰੈਸਟ ਕਰਾਵਾਂਗੇ।
ਉਧਰ ਜਦੋਂ ਪੱਤਰਕਾਰਾਂ ਨੇ ਇਸ ਸਬੰਧ 'ਚ ਪਿੰਡ ਦੇ ਸਰਪੰਚ ਨਾਲ ਗੱਲ ਕੀਤੀ ਤਾਂ ਉਸਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਅਤੇ ਕਿਹਾ ਕਿ ਇਹ ਰਾਜਨੀਤਿਕ ਬਦਲਾ ਲੈਣ ਲਈ ਉਸ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਫੋਨ ਦੇ ਉੱਤੇ ਅਸ਼ਲੀਲਤਾ ਭਰੇ ਮੈਸੇਜ ਭੇਜਦੇ ਹੋ ਜੀ, ਕੀ ਕਹਿਣਾ ਚਾਹੋਗੇ?
ਬਿਲਕੁਲ, ਜੇ ਮੈਂ ਅਗਰ ਅਸ਼ਲੀਲ ਮੈਸੇਜ ਭੇਜਿਆ ਤਾਂ ਉਹਦੀ ਪੜਤਾਲ ਪ੍ਰਸ਼ਾਸਨ ਕਰੂਗਾ। ਅਗਰ ਮੈਂ ਗਲਤ ਪਾਇਆ ਜਾਂ ਉਹਨੂੰ ਪ੍ਰਸ਼ਾਸਨ ਸਜ਼ਾ ਦੇਵੇ। ਮੈਂ ਕੋਈ ਨਹੀਂ, ਬਿਲਕੁਲ ਇਹੋ ਜਿਹਾ ਕੋਈ ਗੱਲ ਨਹੀਂ ਕੀਤੀ। ਮੈਂ ਪ੍ਰਸ਼ਾਸਨ 'ਤੇ ਮੈਨੂੰ ਪੂਰਾ ਭਰੋਸਾ। ਇਸ ਟਾਈਮ ਜੋ ਵੀ ਪ੍ਰਸ਼ਾਸਨ ਮੈਨੂੰ ਸਜ਼ਾ ਦੇਊਗਾ, ਮੈਨੂੰ ਮਨਜ਼ੂਰ ਹੈ।
ਮਤਲਬ ਤੁਸੀਂ ਕਹਿ ਰਹੇ ਹੋ ਤੁਸੀਂ ਬੇਕਸੂਰ ਹੋ ਜੀ?
ਬਿਲਕੁਲ ਜੀ, ਮੈਂ ਬੇਕਸੂਰ ਹਾਂ। ਮੈਨੂੰ ਫਸਾਇਆ ਜਾ ਰਿਹਾ, ਵਿਰੋਧੀ ਧਿਰ ਨੇ ਫਸਾ ਰਹੇ ਆ ਮੈਨੂੰ।
ਉਹਨਾਂ ਨੇ ਕਿਤੇ ਮਹਿਲਾ ਮੰਡਲ ਦੀ ਵੀ ਸ਼ਿਕਾਇਤ ਕੀਤੀ ਹੋਈ ਹੈ, ਤੁਸੀਂ ਕਹਿ ਰਹੇ ਹੋ?
ਹਾਂਜੀ ਹਾਂਜੀ, ਮਹਿਲਾ ਮੰਡਲ ਦੇ ਵਿੱਚ ਉਹਨਾਂ ਨੇ ਸ਼ਿਕਾਇਤ ਕੀਤੀ ਸੀ। ਉੱਥੇ ਉਹ ਲੜਕੀ ਬਿਆਨ ਦੇ ਕੇ ਆਈ ਆ ਕਿ ਮੈਨੂੰ ਤਾਂ ਇਹਨੇ ਟੱਚ ਵੀ ਨਹੀਂ ਕੀਤਾ। ਉਹ ਵੀ ਮਹਿਲਾ ਮੰਡਲ ਦੇ ਵਿੱਚ ਬਿਆਨ ਦੇ ਕੇ ਆਈ ਆ, ਮੈਨੂੰ ਵੀ ਉਹਨੇ ਇੱਕ ਵਾਰੀ ਵੀ ਮੈਨੂੰ ਇਹਨੇ ਟੱਚ ਨਹੀਂ ਕੀਤਾ।
ਤੁਸੀਂ ਹੋਰ ਕੁਝ ਕਹਿਣਾ ਚਾਹੋਗੇ?
ਨਾ ਜੀ, ਮੈਂ ਕੁਛ ਨਹੀਂ ਕਹਿਣਾ ਚਾਹੁੰਦਾ। ਬਾਕੀ ਪ੍ਰਸ਼ਾਸਨ ਦੇ ਉੱਤੇ ਮੈਨੂੰ ਬਹੁਤ ਭਰੋਸਾ। ਜੋ ਵੀ ਉਹ ਇਨਕੁਆਰੀ ਕਰਕੇ ਜੋ ਵੀ ਮੈਨੂੰ ਸਜ਼ਾ ਦੇਣਗੇ, ਮੈਨੂੰ ਠੀਕ ਹੈ।
ਅਕਸਰ ਪਿੰਡਾਂ ਦੇ ਵਿੱਚ ਪਾਰਟੀ ਬਾਜ਼ੀਆਂ ਹੁੰਦੀਆਂ ਨੇ, ਉਹਨਾਂ ਦੇ ਬਾਕੀ ਵੀ ਮੁੱਦੇ ਖੜੇ ਕੀਤੇ ਜਾਂਦੇ ਨੇ, ਕਿਤੇ ਨਾ ਕਿਤੇ ਜਿਹੜਾ ਹੈਗਾ ਇਹ ਮੁੱਦਾ ਉਹਨੂੰ ਪਾਰਟੀ ਬਾਜ਼ੀ ਨੂੰ ਲੈ ਕੇ ਨਹੀਂ ਹੈਗਾ, ਇਲੈਕਸ਼ਨ ਤਾਜ਼ੇ ਹੋ ਕੇ ਹਟੇ ਨੇ।
ਹਾਂਜੀ, ਇਲੈਕਸ਼ਨ ਤਾਜ਼ੇ ਹੋਣ ਕਰਕੇ ਅਸੀਂ ਛੇ ਮੈਂਬਰ ਜਿੱਤੇ ਆ, ਉਹਨਾਂ ਦਾ ਇੱਕ ਮੈਂਬਰ ਜਿੱਤਿਆ ਜੀ। ਇਸੇ ਕਰਕੇ ਉਹ ਮੇਰੇ ਨਾਲ ਖਾ ਖਾਰ ਖਾ ਰਹੇ, ਕਹਿੰਦੇ ਵੀ ਇਹ ਦਸ ਸਾਲਾਂ ਚ ਆ ਕੇ ਸਾਡੇ ਸਾਡੀ ਜਿੰਨੀ ਪਾਰਟੀ ਸੀ ਪੁਰਾਣੀ ਸੀ, ਸਾਤੋਂ ਉੱਪਰ ਚਲਿਆ ਗਿਆ ਇਹ। ਉਹ ਬਰਦਾਸ਼ਤ ਨਹੀਂ ਕਰ ਰਹੇ ਉਹ ਬੰਦੇ ਜੀ। ਜਿਹੜੀ ਮੇਰੇ ਵਿਰੋਧੀ ਪਾਰਟੀ ਆ, ਉਹ ਸਿਰਫ ਮੈਨੂੰ ਨੀਚਾ ਦਿਖਾਉਣ ਵਾਸਤੇ ਵੀ ਇਹਨੂੰ ਕੰਮ ਨਹੀਂ ਕਰਨ ਦੇਣਾ ਪਿੰਡ ਦੇ ਵਿੱਚ, ਬਿਲਕੁਲ ਕੋਈ ਕੰਮ ਨਹੀਂ ਕਰਨ ਦਿੱਤਾ ਅੱਜ ਤੱਕ। ਮੈਨੂੰ ਕਿਸੇ ਹਰ ਕੰਮ ਤੋਂ ਰੋਕਦੇ ਰਹੇ ਆ ਜੀ, ਮੈਨੂੰ ਕੋਈ ਕੰਮ ਨਹੀਂ ਕਰਨ ਦੇ ਰਹੇ।
ਕੁੱਲ ਮਿਲਾ ਕੇ ਕਹਿ ਲਈਏ ਆਪਾਂ ਫਸਾਉਣ ਦੀ ਕੋਸ਼ਿਸ਼ ਕੀਤੀ।
ਹਾਂ ਜੀ, ਪੂਰੀਆਂ ਮੈਨੂੰ ਉਹ ਕਹਿੰਦੇ ਵੀ ਤੈਨੂੰ ਅਸੀਂ ਫਸਾ ਕੇ ਰਹਾਂਗੇ, ਤੈਨੂੰ ਸਰਪੰਚੀ ਤੋਂ ਲਾਹ ਕੇ ਰਹਾਂਗੇ, ਆਹ ਗੱਲਾਂ ਕਹਿ ਰਹੇ ਆ ਪਿੰਡ ਦੇ ਵਿੱਚ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।